ਅੱਜ ਦੀ ਜਿਹੜੀ ਵੀਡੀਓ ਬਣਨ ਜਾ ਰਹੀ ਆਪਣੀ, ਇੱਕ ਮੇਨ ਟੌਪਿਕ ਦੇ ਉੱਪਰ ਬਣਨ ਜਾ ਰਹੀ ਆ। ਤੇ ਇੰਜਨ ਘੱਟੋ ਘੱਟ 15 ਸਾਲ ਚੱਲ ਚੁੱਕੇ ਨੇ, ਉਹ ਤਾਂ ਟਰੈਕਟਰ ਜਦੋਂ ਭੱਠੀ ਤੁਸੀਂ ਲਾਲ ਕਰਤੀ, ਉਹਦੀ ਨਾਲ ਦੀ ਨਾਲ ਸੀਜ਼ ਹੋ ਜਾਊਗਾ। ਆ ਵਾਲ ਦੇ ਨਾਲ ਇਹ ਚੁੰਬਕ ਆਪਣਾ ਨਾਲ ਚੁੰਬੜ ਗਿਆ, ਧੂਏ ਵਾਲਾ ਵਾਲ। ਇਹਦੇ ਨਾਲ ਵਾਲ ਲਾਵਾਂਗੇ, ਆ ਦੇਖੋ, ਆ ਲੈ, ਇਹਦੇ ਨਾਲ ਚੁੰਬੜਦਾ ਨਹੀਂਗਾ। ਤਾਂ ਜੇ ਮੰਨ ਲਓ ਇੱਥੇ ਲੋਹੇ ਦਾ ਵਾਲ ਹੋਵੇ ਤਾਂ ਉਹ ਪਿਘਲ ਕੇ ਤੁਹਾਡਾ ਪਿਸਟਨ ਤੇ ਚਲਾ ਜਾਊਗਾ। ਲਓ ਜੀ, ਬਾਕੀ ਜਿਹੜਾ ਇਹ ਟਰੈਕਟਰ ਆਪਣਾ ਜਿਹੜਾ ਕਿ ਜਲੰਧਰ ਤੋਂ ਆਇਆ ਵਾ ਸੀ ਆਪਣੇ ਕੋਲੇ, ਤੇ ਸੋ ਇਹਦਾ ਵਰਕ ਚੱਲੀ ਜਾਂਦਾ ਗਾ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਇੱਕ ਵਾਰੀ ਫਿਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਅੱਜ ਦੀ ਜਿਹੜੀ ਵੀਡੀਓ ਬਣਨ ਜਾ ਰਹੀ ਆਪਣੀ, ਇੱਕ ਮੇਨ ਟੌਪਿਕ ਦੇ ਉੱਪਰ ਬਣਨ ਜਾ ਰਹੀ ਆ। ਬਾਕੀ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਇੱਕ ਨਵਾਂ ਸਿਸਟਮ ਤੇ ਨਵੀਂ ਆਪਾਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ, ਕਿਉਂਕਿ ਜਿਹੜੀ ਇਹ ਜਾਣਕਾਰੀ ਆ ਤੁਹਾਨੂੰ YouTube ਦੇ ਉੱਪਰ ਨਾ ਤਾਂ ਤੁਹਾਨੂੰ ਸਰਚਿੰਗ 'ਚ ਪਤਾ ਲੱਗੂਗੀ ਤੇ ਨਾ ਹੀ ਤੁਸੀਂ ਦੇਖੀ ਹੋਊਗੀ। ਅੱਜ ਆਪਾਂ ਇੱਕ ਐਕਸਪੈਰੀਮੈਂਟ ਹੀ ਕਰਾਂਗੇ, ਇੱਕ ਤਜਰਬਾ ਕਰਾਂਗੇ, ਬਾਕੀ ਤੁਹਾਡੇ ਮਨ ਦਾ ਕੀੜਾ ਕੱਢਾਂਗੇ। ਕਿਉਂਕਿ ਮਿੱਤਰੋ, ਤੁਹਾਨੂੰ ਪਤਾ ਹੀ ਆ, ਜਿਹੜਾ ਆਪਣਾ ਚੈਨਲ ਆ, ਹਰ ਕੁਝ, ਹਰ ਨਵੀਂ ਤੋਂ ਨਵੀਂ ਚੀਜ਼ ਤੁਹਾਨੂੰ ਸਿਖਾਉਂਦਾ ਰਹਿੰਦਾ ਹੈਗਾ। ਤੁਸੀਂ ਇੱਧਰ ਮਗਰ ਵੇਖ ਰਹੇ ਹੋ ਟਰੈਕਟਰ ਆਪਣੇ, ਤਿੰਨ ਟਰੈਕਟਰ ਆਪਣੇ 963 ਹੋਣ ਲਈ ਖੁੱਲੇ ਹੋਏ ਆ। ਚੌਥਾ ਟਰੈਕਟਰ ਦਾ ਜਿਹੜਾ ਇੰਜਨ ਆਪਣੇ ਕੋਲੇ 963 ਹੋਣ ਲਈ ਆਇਆ ਵਾ। ਬਾਕੀ ਤੁਹਾਨੂੰ ਵੀਡੀਓ the and ਦੇ ਵਿੱਚ ਜੋ ਖਰਾਦ ਵਾਲਾ ਕੰਮ ਕਰਾ ਰਹੇ ਆ ਆਪਾਂ, ਉਹਦੀ ਤੁਹਾਨੂੰ ਕਲਿੱਪ ਲਾ ਦੂੰਗਾ, ਤੁਸੀਂ ਦੇਖ ਸਕਦੇ ਹੋ, ਹਨਾ। ਦੇਖੋ ਮਿੱਤਰੋ, ਪਹਿਲਾਂ ਇੱਕ ਮੇਨ ਟੌਪਿਕ ਤੇ ਗੱਲ ਕਰਦੇ ਆਂ ਵੀ ਜਦੋਂ ਕੋਈ ਵੀ ਟਰੈਕਟਰ ਆਪਾਂ ਮੋਡੀਫਾਈ ਕਰਦੇ ਆਂ ਜਾਂ ਟਰਬੋ ਵਗੈਰਾ ਕਰਦੇ ਆਂ, ਤਾਂ ਉਸ ਟਰੈਕਟਰ ਦੀ ਜਿਹੜੀ ਭੱਠੀ ਲਾਲ ਹੁੰਦੀ ਤੁਸੀਂ ਦੇਖਦੇ ਹੋ। ਤਾਂ ਕਈ ਭਰਾਵਾਂ ਦੇ ਮਨ ਦੇ ਵਿੱਚ ਇਹ ਸਵਾਲ ਉੱਠਦਾ ਕਿ ਜਿਹੜੀ ਸਾਡੀ ਇੰਜਨ ਦੀ ਜਿਹੜੀ ਭੱਠੀ ਲਾਲ ਹੋ ਜਾਂਦੀ ਆ, ਕੀ ਉਹਦੇ ਨਾਲ ਤੁਹਾਡੇ ਵਾਲਾਂ ਦੇ ਵਿੱਚ ਇਫੈਕਟ ਪੈਂਦਾ ਗਾ? ਜਿਹੜਾ ਐਗਜ਼ਸਟ ਵਾਲਾ ਵਾਲ ਹੁੰਦਾ ਉਹਦੇ ਵਿੱਚ ਦਿੱਕਤ ਆਊਗੀ, ਜਾਂ ਪਿਸਟਨਾਂ ਦੇ ਵਿੱਚ ਦਿੱਕਤ ਆਊਗੀ, ਜਾਂ ਰਿੰਗ ਦੇ ਵਿੱਚ ਦਿੱਕਤ ਆਊਗੀ? ਦੇਖੋ ਮਿੱਤਰੋ, ਜਿਹੜੇ ਟਰੈਕਟਰ ਆਪਾਂ ਤਾਂ ਆਲਰੇਡੀ ਸਾਰੇ ਹੀ ਟਰੈਕਟਰਾਂ ਦਾ ਇੰਜਨ ਦਾ ਵਰਕ, ਰਿਪੇਅਰ ਦਾ ਵਰਕ, ਮੋਡੀਫਿਕੇਸ਼ਨ ਕਰਦੇ ਆ, ਪਰ ਲੇਕਿਨ ਜ਼ਿਆਦਾਤਰ ਸਾਡੇ ਕੋਲੇ ਸਵਰਾਜ ਟਰੈਕਟਰ ਖੁੱਲਦਾ ਵਾ। ਹੁਣ ਤੁਹਾਨੂੰ ਦੱਸਦੇ ਆ ਵੀ ਲਾਲ ਭੱਠੀ ਨਾਲ ਹੁੰਦਾ ਕੀ ਹੈ। ਦੇਖੋ ਮਿੱਤਰੋ, ਜਦੋਂ ਵੀ ਕਿਸੇ ਟਰੈਕਟਰ ਦੀ ਪਾਵਰ ਵਧਾਈ ਜਾਂਦੀ ਆ, ਉਹਦੇ ਵਿੱਚ ਡੀਜ਼ਲ ਦੀ ਮਾਤਰਾ ਨੂੰ ਵਧਾਇਆ ਜਾਂਦਾ ਗਾ, ਹਵਾ ਦੇ ਪ੍ਰੈਸ਼ਰ ਨੂੰ ਵੀ ਵਧਾਇਆ ਜਾਂਦਾ ਟਰਬੋ ਇੰਜਨ ਦੇ ਨਾਲ। ਜਦੋਂ ਤੁਹਾਡਾ ਟਰੈਕਟਰ ਰੈਗੂਲਰ 20 ਮਿੰਟ, 25 ਮਿੰਟ, ਅੱਧਾ ਘੰਟਾ ਰੈਗੂਲਰ ਫੁੱਲ ਲੋਡ ਤੇ ਚੱਲਦਾ ਗਾ, ਸੂਈ ਵਿਚਾਲ ਤੋਂ ਗਾਂਹ ਕਰਕੇ ਚੱਲਦਾ, ਉਦੋਂ ਹੁੰਦਾ ਕੀ ਹੈ, ਤੁਹਾਡੇ ਟਰੈਕਟਰ ਦੀ ਜਿਹੜੀ ਭੱਠੀ ਲਾਲ ਹੋ ਜਾਂਦੀ ਹੈ ਇੰਜਨ ਦੀ, ਟਰਬੋ ਵਾਲੇ ਇੰਜਨ ਦੀ।
ਤੇ ਫਿਰ ਤੁਹਾਡੇ ਮਨ ਦੇ ਵਿੱਚ ਇਹ ਡਰ ਆ ਜਾਂਦਾ ਵੀ ਸਾਡਾ ਜਿਹੜਾ ਇੰਜਨ ਹੁਣ ਸੀਜ਼ ਹੋਊਗਾ। ਦੇਖੋ ਮਿੱਤਰੋ, ਜਿਹੜੇ ਤਾਂ ਹੈਗਾ ਇੰਜਨ ਡਾਊਨ ਜਾਂ ਜਿਹੜੇ ਇੰਜਨ ਘੱਟੋ ਘੱਟ 15 ਸਾਲ ਚੱਲ ਚੁੱਕੇ ਨੇ, ਉਹ ਤਾਂ ਟਰੈਕਟਰ ਜਦੋਂ ਭੱਠੀ ਤੁਸੀਂ ਲਾਲ ਕਰਤੀ ਉਹਦੀ, ਨਾਲ ਦੀ ਨਾਲ ਸੀਜ਼ ਹੋ ਜਾਊਗਾ। ਹੁਣ ਇਹਦੇ ਵਿੱਚ ਗੱਲ ਹਾਲੈਂਡ ਦੀ ਵੀ ਕਰ ਦਿੰਨੇ ਆਪਾਂ। ਹਾਲੈਂਡ ਜਿਵੇਂ ਟਰੈਕਟਰ ਸਪੈਸ਼ਲ ਐਡੀਸ਼ਨ ਆ, ਜਿਹੜੇ ਇੰਜਨ ਕੰਪਨੀ ਵੱਲੋਂ ਟਰਬੋ ਡਿਜ਼ਾਈਨ ਕੀਤੇ ਆ, ਉਹਨਾਂ ਇੰਜਨਾਂ ਨੂੰ ਕੱਖ ਨਹੀਂ ਹੁੰਦਾ ਮਿੱਤਰੋ। ਉਹਨਾਂ ਨੂੰ ਜਿੰਨਾ ਮਰਜ਼ੀ ਆਪਾਂ ਮੋਡੀਫਾਈ ਕਰ ਦਈਏ, ਜਿੰਨਾ ਮਰਜ਼ੀ ਡੀਜ਼ਲ ਛੱਡ ਦਈਏ, ਜਿੰਨਾ ਮਰਜ਼ੀ ਪਾਵਰ ਵਧਾ ਲਈਏ, ਉਹਨਾਂ ਇੰਜਨਾਂ ਦੇ ਵਿੱਚ ਕੋਈ ਇਫੈਕਟ ਨਹੀਂ ਪੈਂਦਾ। ਹਾਂ, ਦੂਜੇ ਪਾਸੇ ਜਿਹੜੇ ਸੁਪਰ ਟਰੈਕਟਰ ਆ ਜਾਂ ਓਲਡ ਮਾਡਲ ਟਰੈਕਟਰ ਆ, ਜਿਨ੍ਹਾਂ ਦਾ ਆਪਾਂ ਇੰਜਨ ਟਰਬੋ ਦੇ ਮੁਤਾਬਕ ਡਿਜ਼ਾਈਨ ਨਹੀਂ ਕਰਦੇ, ਸਿਰਫ ਇਕੱਲਾ ਟਰਬੋ ਲਾਉਂਦੇ ਆਪਾਂ ਇੰਜਨ ਦੇ ਉੱਪਰ, ਉਹ ਇੰਜਨ ਟਰਬੋ ਦੇ ਨਾਲ ਵੱਧ ਪਾਵਰ ਤੇ ਨਹੀਂ ਚੱਲਦੇ। ਕਹਿਣ ਦਾ ਮਤਲਬ ਸੁਪਰ ਟਰੈਕਟਰ ਜਿਹੜਾ ਹਾਲੈਂਡ ਦਾ, ਉਹਦੀ ਵੱਧ ਤੋਂ ਆਪਾਂ 10 HP ਵਧਾ ਕੇ ਚਲਾ ਸਕਦੇ ਹਾਂ। ਜੇ ਤੁਸੀਂ ਉਸ ਨੂੰ 15 HP ਜਾਂ 20 HP ਸਾਡੇ ਮੁਤਾਬਕ ਮੋਡੀਫਾਈ ਕਰੋਗੇ ਤਾਂ ਉਹ ਟਰੈਕਟਰ 20 ਮਿੰਟ, ਅੱਧਾ ਘੰਟਾ ਲਾਸਟ ਚੱਲੂਗਾ ਭੱਠੀ ਲਾਲ ਕਰਕੇ। ਇਸ ਕਾਰਨ ਕਰਕੇ ਸਾਨੂੰ ਜਿਹੜਾ ਇੰਜਨ ਵੀ ਉਹ ਟਰਬੋ ਦੇ ਮੁਤਾਬਕ ਡਿਜ਼ਾਈਨ ਕਰਨਾ ਪੈਂਦਾ ਗਾ। ਇਸੇ ਗੱਲ ਸਵਰਾਜ ਦੀ ਹੈ। ਦੇਖੋ, ਸਵਰਾਜ ਟਰੈਕਟਰ ਦੇ ਵਿੱਚ ਹਰ ਪਾਰਟ ਚੱਲਦਾ ਵਾ, ਤੁਹਾਨੂੰ ਹਰ ਚੱਲਦਾ ਤਾਂ ਦੇਖੋ ਟਰੈਕਟਰ ਦੇ ਹਰ ਇੰਜਨ ਦੇ ਵਿੱਚ ਆ, ਪਿਸਟਨ ਦਾ ਵੀ ਕੰਮ ਆ, ਲਾਈਨਰ ਦਾ ਵੀ ਕੰਮ ਆ, ਹੈੱਡ ਦਾ ਵੀ ਕੰਮ ਆ, ਵਾਲਾਂ ਦਾ ਵੀ ਕੰਮ ਆ। ਹਾਂ, ਹੁਣ ਜਿਹੜੀ ਮੇਨ ਟੌਪਿਕ ਤੇ ਗੱਲ ਕਰਦੇ ਆ ਵੀ ਵਾਲਾਂ ਦੀ ਐਕੂਰੇਸੀ ਬਾਰੇ। ਦੇਖੋ, ਕਿਸੇ ਵੀ ਟਰੈਕਟਰ ਦੀ ਜਦੋਂ ਭੱਠੀ ਲਾਲ ਹੁੰਦੀ ਆ, ਉਦੋਂ ਤੁਹਾਨੂੰ ਪਤਾ ਵਾਲ ਵੀ ਲਾਲ ਹੋਣਗੇ, ਠੀਕ ਹੈ, ਰਿੰਗ ਵੀ ਲਾਲ ਹੋਣਗੇ, ਪਿਸਟਨ ਵੀ ਲਾਲ ਹੋਣਗੇ, ਪਰ ਲੇਕਿਨ ਜ਼ਿਆਦਾਤਰ ਜਿਹੜੀ ਲੋਡ ਪੈਂਦਾ ਗਾ ਜਿਹੜਾ ਹੈ ਐਗਜ਼ਾਸਟ ਵਾਲਾ ਵਾਲ। ਹੁਣ ਮੇਨ ਟੌਪਿਕ ਤੇ ਗੱਲ ਜਿਹੜੀ ਮੈਂ ਘੁਮਾ ਕੇ ਲਿਆਉਣ ਲੱਗਿਆ, ਉਹ ਲਿਆਉਣ ਲੱਗਿਆ ਆਪਣਾ ਜਿਹੜਾ ਪਾਰਟ ਇੰਜਨ ਦੇ ਵਿੱਚ ਲਾਲ ਜਦੋਂ ਭੱਠੀ ਉਦੋਂ ਵਰਕਿੰਗ ਦੇ ਵਿੱਚ ਆਉਂਦਾ ਗਾ ਜ਼ਿਆਦਾਤਰ। ਦੇਖੋ, ਜਦੋਂ ਕਿਸੇ ਟਰੈਕਟਰ ਦੀ ਭੱਠੀ ਲਾਲ ਹੁੰਦੀ ਆ, ਚਾਹੇ ਸਵਰਾਜ ਲਾ ਲਓ, ਜੌਨ ਡੀਅਰ ਲਾ ਲਓ, ਹਾਲੈਂਡ ਲਾ ਲਓ, ਕੋਈ ਮਰਜ਼ੀ ਟਰੈਕਟਰ ਲਾ ਲਓ, ਜਦੋਂ ਤੁਸੀਂ ਮੋਡੀਫਾਈ ਕਰਦੇ ਆ ਤਾਂ ਉਹਦੇ ਵਿੱਚ ਸਭ ਤੋਂ ਵੱਧ ਲੋਡ ਤੁਹਾਡਾ ਕਿਹੜੀ ਚੀਜ਼ ਤੇ ਪੈਂਦਾ ਗਾ? ਉਹ ਪੈਂਦਾ ਵਾਲਾਂ ਦੇ ਉੱਪਰ। ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਕਾਰਨ ਦੱਸ ਕੇ ਜਾਊਂਗਾ। ਇੱਕ ਤਾਂ ਓਰੀਜਨਲ ਤੇ ਦੇਸੀ ਦੀ ਨਿਸ਼ਾਨੀ, ਇੱਕ ਓਰੀਜਨਲ ਵਾਲ ਦੇ ਵਿੱਚ ਉਹਦੇ ਵਿੱਚ ਲਾਲ ਭੱਠੀ ਦੇ ਨਾਲ ਹੋਣ ਦੇ ਨਾਲ ਇਫੈਕਟ ਕਿਉਂ ਨਹੀਂ ਪੈਂਦਾ, ਕਿਉਂ ਨਹੀਂ ਵਾਲ ਤੁਹਾਡੇ ਖਰਾਬ ਹੁੰਦੇ, ਉਹ ਤੁਹਾਨੂੰ ਸਾਰਾ ਇਹਦੇ ਵਿੱਚ ਵੀਡੀਓ 'ਚ ਦੱਸ ਕੇ ਜਾਊਂਗਾ। ਕਿਉਂਕਿ ਮਿੱਤਰੋ, ਕੋਈ ਵੀ ਇੰਜਨ ਜਦੋਂ ਚੱਲਦਾ, ਉਹਦੇ ਵਿੱਚ ਕ੍ਰੈਂਕ ਨੇ ਵੀ ਆਪਣਾ ਵਰਕਿੰਗ ਆਪਦੀ ਜਗ੍ਹਾ ਤੇ ਕਰਨੀ ਆ, ਕਨੈਕਟਿੰਗ ਰਾਡ ਨੇ ਆਪਦਾ ਕੰਮ ਆਪ ਆਪਦਾ ਕਰਨਾ, ਕਿਉਂਕਿ ਹਰ ਪਾਰਟ ਦਾ ਆਪਦਾ ਆਪਦਾ ਕੰਮ ਹੁੰਦਾ। ਇਸੇ ਤਰ੍ਹਾਂ ਵਾਲਾਂ ਦਾ ਜਿਹੜਾ ਕੰਮ ਆ, ਤੁਹਾਡੇ ਇੰਜਨ ਦੇ ਵਿੱਚ ਹਵਾ ਨੂੰ ਖਿੱਚਣਾ, ਹਵਾ ਨੂੰ ਸੀਲ ਕਰਨਾ ਤੇ ਜਦੋਂ ਆਪਣੇ ਐਗਜ਼ਾਸਟ ਸਟ੍ਰੋਕ ਆਉਂਦਾ ਗਾ, ਜਿਹੜੀ ਐਗਜ਼ਾਸਟ ਗੈਸ ਹੁੰਦੀ ਆ ਉਹਨੂੰ ਬਾਹਰ ਕੱਢਣਾ।
ਦੇਖੋ, ਜਦੋਂ ਟਰੈਕਟਰ ਜ਼ਿਆਦਾ ਓਵਰਲੋਡ ਹੁੰਦਾ, ਉਦੋਂ ਤੁਹਾਨੂੰ ਪਤਾ ਜਿਹੜੇ ਵਾਲ ਵਗੈਰਾ ਉਹ ਜ਼ਿਆਦਾ ਓਵਰਹੀਟ ਹੋਣ ਕਾਰਨ ਕਰਕੇ ਲਾਲ ਹੋ ਜਾਂਦੇ ਆ। ਹੁਣ ਤੁਹਾਡੇ ਮਨ ਦੇ ਵਿੱਚ ਇਹ ਸਵਾਲ ਹੁੰਦਾ, ਜਦੋਂ ਵਾਲ ਤੁਹਾਡੇ ਲਾਲ ਹੋ ਗਏ ਤੇ ਪਿਘਲ ਕੇ ਕਿਉਂ ਨਹੀਂ ਡਿੱਗਦੇ ਜਾਂ ਬਹਿੰਦੇ ਕਿਉਂ ਨਹੀਂਗੇ? ਦੇਖੋ ਮਿੱਤਰੋ, ਜ਼ਿਆਦਾਤਰ ਜਿਹੜੇ ਵਾਲ ਆ, ਤੁਹਾਡਾ ਜਿਹੜਾ ਇੰਟੇਕ ਵਾਲਾ ਵਾਲ ਆ, ਸਾਹ ਵਾਲਾ ਵਾਲ ਆ, ਉਹ ਜ਼ਿਆਦਾਤਰ ਲੋਹੇ ਦੇ ਮਟੀਰੀਅਲ ਦਾ ਬਣਦਾ ਵਾ। ਦੂਜੇ ਪਾਸੇ ਜਿਹੜਾ ਹੁੰਦਾਗਾ ਐਗਜ਼ਸਟ ਵਾਲਾ ਵਾਲ, ਜਿਹਨੂੰ ਕਿ ਛੋਟਾ ਵਾਲ ਕਹਿ ਦਿੰਨੇ ਆਪਾਂ, ਉਹ ਸਟੇਨਲੈਸ ਸਟੀਲ ਦਾ ਬਣਾਇਆ ਜਾਂਦਾਗਾ। ਹੁਣ ਤੁਹਾਨੂੰ ਉਹਦੀ ਪਰਖ ਕਰਨੀ ਦੱਸਦੇ ਹਾਂ ਆਪਾਂ ਇਸ ਵੀਡੀਓ ਦੇ ਵਿੱਚ, ਕਿਵੇਂ ਪਰਖ ਕਰਦੇ ਆਪਾਂ। ਆਹ ਦੇਖੋ, ਆਪਾਂ ਦੋਨੇ ਵਾਲ ਖੋਲ੍ਹ ਲਏ, ਇੱਕ ਆਪਣਾ ਐਗਜ਼ਸਟ ਵਾਲਾ ਹੋ ਗਿਆ, ਇੱਧਰ ਆਪਣਾ ਸਾਹ ਵਾਲਾ ਹੋ ਗਿਆ, ਠੀਕ ਹੈ, ਜਿਹਨੂੰ ਕਿ ਇੰਟੇਕ ਵਾਲ ਕਹਿ ਦਿੰਦੇ ਆ। ਦੋਨੇ ਆਪਾਂ ਪੈਕਿੰਗ ਬੰਦ ਖੋਲ੍ਹੇ ਆ ਸਵਰਾਜ ਦੀ ਜੈਨੂਅਨ ਆ, ਤੁਸੀਂ ਦੇਖ ਸਕਦੇ ਆਪਾਂ ਹੁਣੇ ਪੈਕਿੰਗ ਦੇ ਵਿੱਚੋਂ ਖੋਲ੍ਹਿਆ। ਤੇ ਇੱਧਰ ਨਾਲ ਹੀ ਆਪਣੇ ਕੋਲ ਹੈੱਡ ਪਿਆ ਜੈਨੂਅਨ 969 ਦਾ, ਆਪਣਾ ਪੈਕਿੰਗ ਬੰਦ ਆ, ਪੈਕਿੰਗ ਦੇ ਵਿੱਚੋਂ ਖੋਲ੍ਹਿਆ ਆਪਾਂ। ਹੁਣ ਤੁਹਾਨੂੰ ਤਜਰਬਾ ਕਰਦੇ ਆ, ਤੁਸੀਂ ਜਦੋਂ ਵੀ ਕਿਸੇ ਦੁਕਾਨ ਤੋਂ ਆਪਣਾ ਵਾਲ ਖਰੀਦਣੇ ਹੋਣ, ਕੰਪਨੀ ਦੇ ਵਾਲ ਖਰੀਦਣੇ ਹੋਣ, ਤਾਂ ਪਹਿਲਾਂ ਤੁਹਾਨੂੰ ਸਾਹ ਵਾਲਾ ਵਾਲ ਚੈੱਕ ਕਰਨ ਦੀ ਲੋੜ ਆ। ਚੈੱਕ ਕਿਵੇਂ ਕਰਨਾ? ਤੁਹਾਡੇ ਕੋਲੇ ਇੱਕ ਚੁੰਬਕ ਹੋਣਾ ਚਾਹੀਦਾ, ਜਿਹੜਾ ਆਮ ਆਪਣੇ ਡੈਕ ਦੇ ਵਿੱਚ ਚੁੰਬਕ ਨਿਕਲਦਾ ਜਾਂ ਕੋਈ ਮਿਊਜ਼ਿਕ ਸਿਸਟਮ ਦੇ ਵਿੱਚ ਚੁੰਬਕ ਵਰਤਿਆ ਜਾਂਦਾ। ਹੁਣ ਮੈਂ ਤੁਹਾਨੂੰ ਵਾਲ ਜਿਹੜਾ ਆਪਣਾ ਸਾਹ ਵਾਲਾ ਇਹਦੇ ਉੱਪਰ ਲਾ ਕੇ ਦਿਖਾਉਣਾ ਵੀ ਇਹਦੇ ਨਾਲ ਚੁੰਬੜਦਾ ਕਿ ਨਹੀਂ ਚੁੰਬੜਦਾ। ਆ ਦੇਖੋ, ਇੱਧਰ ਵਾਲ ਆ ਜਿਹੜਾ, ਵਾਲ ਦਾ ਆਪਣਾ ਨਾਲ ਚੁੰਬਕ ਆ ਜਿਹੜਾ ਚੁੰਬੜ ਚੁੱਕਿਆ। ਨੇੜੇ ਕਰਕੇ ਦਿਖਾ। ਆ ਦੁਬਾਰਾ ਕਰਕੇ ਦਿਖਾਉਂਦੇ ਆਪਾਂ। ਇੱਧਰ ਆ ਵਾਲ ਦੇ ਨਾਲ ਇਹ ਚੁੰਬਕ ਆਪਣਾ ਨਾਲ ਚੁੰਬੜ ਗਿਆ। ਹੁਣ ਇੱਧਰ ਲਾ ਲਓ ਆਪਣਾ ਧੂਏ ਵਾਲਾ ਵਾਲ, ਇਹਦੇ ਨਾਲ ਵਾਲ ਲਾਵਾਂਗੇ। ਆ ਦੇਖੋ, ਆ ਲੈ, ਇਹਦੇ ਨਾਲ ਚੁੰਬੜਦਾ ਨਹੀਂਗਾ। ਲੈ, ਆ ਡੰਡੀ ਦੇ ਨਾਲ ਚੁੰਬੜ ਜੂਗਾ। ਲੈ, ਆ ਮਟੀਰੀਅਲ ਨਾਲ ਚੁੰਬੜਦਾ ਨਹੀਂ। ਲੈ, ਜਿੰਨਾ ਮਰਜ਼ੀ ਤੁਸੀਂ ਵਾਲ ਨੂੰ ਇੱਧਰ ਚਮੇੜ ਲਿਓ। ਇਸੇ ਤਰ੍ਹਾਂ ਆ ਜੈਨੂਅਨ ਹੈੱਡ ਪਿਆ ਆਪਣੇ ਕੋਲੇ। ਹੁਣ ਇਹਦੇ ਵਿੱਚ ਜਿਹੜਾ ਆਹ ਵਾਲਾ ਵਾਲ ਆ, ਇਹ ਹੈਗਾ ਗਾ ਸਾਹ ਵਾਲਾ ਆਪਣਾ ਵਾਲ, ਇਹਦੇ ਨਾਲ ਚੁੰਬੜੋਗੇ ਤਾਂ ਹੈੱਡ ਦੇ ਨਾਲ ਆਸਾਨੀ ਨਾਲ ਚੁੰਬੜ ਗਿਆ। ਹੁਣ ਜੇ ਤੁਸੀਂ ਇੱਧਰ ਇਹਦੇ ਨਾਲ ਲਾਓਗੇ, ਇਹਦੇ ਨਾਲ ਨਹੀਂ ਚੁੰਬੜਦਾ। ਲੈ, ਠੀਕ ਹੈ, ਲੈ। ਇਸ ਕਾਰਨ ਕਰਕੇ ਮਿੱਤਰੋ, ਜਿਹੜਾ ਇਹ ਵਾਲ ਹੁੰਦਾ ਨਾ, ਜਿਹੜਾ ਆਪਣਾ ਐਗਜ਼ਸਟ ਵਾਲਾ ਵਾਲ ਹੁੰਦਾਗਾ, ਇਹ ਜਦੋਂ ਟਰੈਕਟਰ ਤੁਹਾਡਾ, ਟਰੈਕਟਰ ਦਾ ਇੰਜਣ ਹੋਵੇ, ਚਾਹੇ ਕਾਰ ਦਾ ਇੰਜਣ ਹੋਵੇ, ਚਾਹੇ ਟਰੱਕ ਦਾ ਹੋਵੇ, ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਐਨਰਜੀ ਜਿਹੜੀ ਆਪਣੀ, ਸੌਰੀ, ਜਿਹੜੀ ਐਗਜ਼ਾਸਟ ਆ, ਉਹਨੇ ਬਾਹਰ ਨਿਕਲਣਾ ਹੁੰਦਾ, ਬਹੁਤ ਜ਼ਿਆਦਾ ਟੈਂਪਰੇਚਰ ਵਾਲੀ ਗੈਸ ਨੇ ਬਾਹਰ ਨਿਕਲਣਾ ਹੁੰਦਾ ਗਾ। ਉਦੋਂ ਹੁੰਦਾ ਕੀ, ਕਿਉਂਕਿ ਤੁਹਾਨੂੰ ਪਤਾ ਅੱਗ ਹੀ ਮੱਚਦੀ ਇਹਦੇ ਇੰਜਨ ਦੇ ਵਿੱਚ, ਅੱਗ ਫਾਇਰ ਦੇ ਨਾਲ ਹੀ ਆਪਣਾ ਬਲਾਸਟ ਹੋ ਕੇ ਇੰਜਨ ਘੁੰਮਦਾ। ਜਦੋਂ ਉਹ ਅੱਗ ਵਾਲੀਆਂ ਗੈਸਾਂ, ਅੱਗ ਨਿਕਲਦੀ ਹੈ ਬਾਹਰ, ਤਾਂ ਜੇ ਮੰਨ ਲਓ ਇੱਥੇ ਲੋਹੇ ਦਾ ਵਾਲ ਹੋਵੇ ਤਾਂ ਉਹ ਪਿਘਲ ਕੇ ਤੁਹਾਡਾ ਪਿਸਟਨ ਤੇ ਚਲਾ ਜਾਊਗਾ ਮਿੱਤਰੋ। ਤੇ ਜਿਹੜਾ ਇੰਟੇਕ ਵਾਲਾ ਵਾਲ ਆ, ਇਹ ਕਦੇ ਗਰਮ ਨਹੀਂ ਹੁੰਦਾ ਇੰਜਨ ਦੇ ਵਿੱਚ। ਜਦੋਂ ਤੁਹਾਡੀ ਭੱਠੀ ਲਾਲ ਵੀ ਹੋ ਜਾਊਗੀ ਨਾ, ਜਿਹੜਾ ਆਹ ਵਾਲ ਆ, ਇਹ ਕਦੇ ਮਿੱਤਰੋ ਲਾਲ ਨਹੀਂ ਹੋਊਗਾ। ਲਾਲ ਕਿਉਂ ਨਹੀਂ ਹੁੰਦਾ? ਕਿਉਂਕਿ ਉਧਰੋਂ ਜੇ ਟਰਬੋ ਇੰਜਨ ਆ ਤਾਂ ਉਧਰੋਂ ਜਿਹੜੀ ਠੰਡੀ ਹਵਾ ਇਹ ਵਾਲ ਦੇ ਵਿੱਚ ਟਕਰਾ ਕੇ ਆਪਣੀ ਪਿਸਟਨ ਦੇ ਵਿੱਚ ਆਉਂਦੀ ਆ। ਚਾਹੇ ਬਿਨਾਂ ਟਰਬੋ ਤੋਂ ਇੰਜਨ ਹੋਵੇ, ਉਹਦੇ ਵਿੱਚ ਵੀ ਵਾਲ ਜਿਹੜੀ ਹਵਾ ਬਾਹਰੋਂ ਏਅਰ ਕਲਿੰਡਰ ਦੇ ਵਿੱਚੋਂ ਠੰਡੀ ਆਉਂਦੀ ਆ, ਤਾਂ ਤਾਂ ਕਰਕੇ ਇਸ ਨੂੰ ਕੰਪਨੀ ਜਿਹੜੀ ਆ ਸਟੇਨਲੈਸ ਸਟੀਲ ਦਾ ਜਿਹੜਾ ਹੈਗਾ ਡਿਜ਼ਾਈਨ ਨਹੀਂ ਕਰਦੀ। ਇਸ ਕਾਰਨ ਕਰਕੇ ਜਿਹੜਾ ਐਗਜ਼ਾਸਟ ਵਾਲਾ ਵਾਲ ਹੁੰਦਾਗਾ, ਇਹਨੂੰ ਸਟੇਨਲੈਸ ਸਟੀਲ ਦਾ ਵਰਤਿਆ ਜਾਂਦਾਗਾ, ਕਿਉਂ ਜੋ ਇਹ ਇੰਜਨ ਦੇ ਵਿੱਚ ਲਾਲ ਹੋਣਾ ਹੁੰਦਾਗਾ। ਕਿਉਂਕਿ ਇਹ ਵੀਡੀਓ ਬਣਾਉਣ ਦਾ ਮਕਸਦ ਆਪਣਾ ਮੇਨ ਇਹ ਸੀਗਾ ਵੀ ਜਦੋਂ ਆਪਣੇ ਮਕੈਨਿਕ ਭਰਾ ਕੰਮ ਕਰਦੇ ਆ, ਚਾਹੇ ਆਪਣੇ ਤੋਂ ਛੋਟੇ ਆ ਚਾਹੇ ਵੱਡੇ ਆ, ਦੇਖੋ ਆਪਣੀ ਉਮਰ ਤੋਂ ਬਹੁਤ ਵੱਡੇ ਦੇਖ ਰਹੇ ਹੋ ਜਿਹੜੇ ਆਪਣੇ ਆਪ 'ਚ ਵਿਦਵਾਨ ਬਣਦੇ ਆ, ਕਹਿੰਦੇ ਆ ਉਹ ਕੱਲ੍ਹ ਉੱਠ ਕੇ ਸਾਨੂੰ ਸਿਖਾਉਂਦਾ ਗਾ, ਇਹੀ ਤੁਹਾਡੇ ਸ਼ਬਦ ਨਿਕਲਦਾ ਨਾ ਮੂੰਹ ਦੇ ਵਿੱਚੋਂ। ਪਰ ਲੇਕਿਨ ਤੁਹਾਨੂੰ ਇਹੋ ਜਿਹੇ ਜਿਹੜੇ ਤਜਰਬੇ ਆ ਕੋਈ ਦੱਸਦਾ ਗਾ? ਮੈਂ ਤੁਹਾਨੂੰ ਛੋਟਾ ਜਿਹਾ ਸਵਾਲ ਪਾਉਣਾ ਵੀ ਕੋਈ ਤੁਹਾਨੂੰ YouTube ਦੇ ਉੱਪਰ ਜੇ ਮੰਨ ਲਓ ਹਿੰਮਤ ਉਹਨਾਂ ਦੇ ਵਿੱਚ, ਮੈਂ ਆਪਣੇ ਆਪ ਨੂੰ, ਕਿਉਂਕਿ ਮੈਂ ਦੇਖੋ ਮੈਂ ਵੀ ਇਹ ਸਿੱਖਿਆ ਚੀਜ਼ਾਂ, ਕਿਉਂਕਿ ਸਿੱਖਣਾ ਅਪਰਾਧ ਆ ਸਿੱਖਣਾ। ਦੇਖੋ ਸਿੱਖੋ ਜਿੱਥੋਂ ਮਰਜ਼ੀ ਸਿੱਖੋ, ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਹੈ ਦੁਨੀਆ ਤੇ ਵੇਖਣ ਨੂੰ ਮਿਲੂਗਾ। ਪਰ ਦੇਖੋ ਜਿਹੜੀਆਂ ਗੱਲਾਂ ਬਾਤਾਂ ਕਰਨੀਆਂ ਤੁਹਾਨੂੰ ਬਹੁਤ ਸੁਣਨ ਨੂੰ ਮਿਲਣਗੀਆਂ। ਤੁਸੀਂ ਕਿਸੇ ਕੋਲ ਮਰਜ਼ੀ ਜਾਓ, ਦੇਖੋ ਮੇਰੇ ਕੋਲ ਕਈ ਕਸਟਮਰ ਆਉਂਦੇ ਆ, ਇੱਥੇ ਜਾ ਆਣਗੇ, ਮੈਂ ਆਪਣੀ ਗੱਲਬਾਤ ਜੋ ਆਪਾਂ ਕਰਦੇ ਆ ਹਨਾ ਕਸਟਮਰ ਨਾਲ ਵੀ ਇੰਨੇ ਪੈਸੇ ਲੱਗਣੇ, ਇੰਨਾ ਇੰਨਾ ਟਾਈਮ ਲੱਗੂਗਾ, ਇਹ ਹਿਸਾਬ ਕਰਨਾ। ਜਦੋਂ ਕਸਟਮਰ ਦੂਜੇ ਕੋਲ ਜਾਂਦਾਗਾ, ਉਹਨੂੰ ਗੱਲਾਂ 'ਚ ਲਿਆਉਂਦੇ ਆ ਵੀ ਐਂ ਕਰਦਾ ਕਿ ਉਹ ਤਾਂ ਕੱਲ੍ਹ ਕੰਮ ਕਰਨ ਲੱਗਿਆ, ਉਹ ਜਾਓ। ਪਰ ਲੇਕਿਨ ਮਿੱਤਰੋ ਉਮਰ ਦੇ ਨਾਲ ਤੁਹਾਡਾ ਤਜਰਬਾ ਨਹੀਂ ਵੱਧਦਾਗਾ। ਹਾਂ, ਐ ਨਹੀਂ ਵੀ ਆਪਣੇ ਸਾਰੇ ਭਰਾ ਇੱਕੋ ਜਿਹੇ ਆ, ਪਰ ਲੇਕਿਨ ਜਿਹਨੇ ਜ਼ਿਆਦਾ ਕੰਮ ਕੀਤਾ ਚਲੋ ਤਜਰਬਾ ਤਾਂ ਉਹਨੂੰ ਹੈਗਾਗਾ, ਪਰ ਲੇਕਿਨ ਇੱਕ ਜਿਹੜਾ ਟੈਕਨੀਕਲ ਤਜਰਬਾ ਹੁੰਦਾ ਉਹ ਇਸ ਨੂੰ ਕਹਿੰਦੇ ਆ ਵੀ ਆਪਾਂ ਨੂੰ ਉਸ ਚੀਜ਼ ਬਾਰੇ ਗਿਆਨ ਹੋਣਾ ਚਾਹੀਦਾ ਵੀ ਜਿਹੜਾ ਸਾਡੇ ਟਰੈਕਟਰ ਦੇ ਵਿੱਚ ਪਾਰਟ ਚੱਲ ਰਿਹਾ ਜਾਂ ਅਸੀਂ ਵਰਤ ਰਹੇ ਆ, ਕੀ ਉਹ ਆਪਣੇ ਯੋਗ ਆ, ਕੀ ਆਪਣਾ ਇਸ ਟਰੈਕਟਰ ਦੇ ਵਰਤਣ ਦੇ ਲਈ ਲਾਇਕ ਮਤਲਬ ਯੋਗ ਆ ਉਹ ਪਾਰਟਸ, ਵੀ ਇਹ ਟਰੈਕਟਰ ਦੇ ਵਿੱਚ ਸਹੀ ਚੱਲੂਗਾ ਜਾਂ ਨਹੀਂ ਚੱਲੂਗਾ। ਇਸ ਕਾਰਨ ਕਰਕੇ ਤੁਹਾਨੂੰ ਵਾਲਾਂ ਦੀ ਆਪਾਂ ਐਗਜ਼ਾਮਪਲ ਦਿੱਤੀ ਹੈ ਮਿੱਤਰੋ। ਇਸ ਕਾਰਨ ਕਰਕੇ ਕਈ ਚੀਜ਼ਾਂ ਹੋਰ ਟੈਸਟ ਕਰਨੀਆਂ ਹੁੰਦੀਆਂ, ਉਹ ਸਾਨੂੰ ਸਾਰੀਆਂ ਦਿਖਾਊਂਗਾ। ਜਿਵੇਂ ਇਹ ਟਰੈਕਟਰ ਸਵਰਾਜ ਆਪਣੇ ਕੋਲੇ ਆਇਆ ਨਾ 855, ਇਹਦੇ ਸਾਰੇ ਤਜਰਬੇ ਕਰਕੇ ਦਿਖਾਊਂਗਾ, ਪਿਸਟਨ ਤੋਂ ਲੈ ਕੇ ਕਿੰਨਾ ਪਿਸਟਨ ਫੈਲਦਾ, ਰਿੰਗਾਂ ਬਾਰੇ ਤੁਹਾਨੂੰ ਜਾਣਕਾਰੀ ਦਊਂਗਾ, ਸਾਰਾ ਕੁਝ ਦੱਸੂੰਗਾ। ਬਾਕੀ ਵੀਡੀਓ ਆਪਣੀਆਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਦੇਖੋ ਮਿੱਤਰੋ, ਇਹ ਐ ਨਹੀਂ ਹੁੰਦਾਗਾ ਬਈ ਆਪਾਂ ਅੱਜ ਤੁਹਾਨੂੰ ਕਹਿਤਾ ਤੇ ਕੱਲ੍ਹ ਨੂੰ ਕਰਕੇ ਨਾ ਦਿਖਾਇਆ। ਤੁਹਾਨੂੰ ਸਮੇਤ ਸਬੂਤ, ਤੁਹਾਨੂੰ ਅੱਖਾਂ ਦੇ ਨਾਲ ਤਜਰਬਾ ਕਰਕੇ ਅੱਜ ਦੱਸਤਾ, ਹਨਾ। ਦੁਬਾਰਾ ਕਰਕੇ ਫੇਰ ਦਿਖਾਉਣਾ। ਆਹ ਦੇਖੋ ਆਪਣਾ, ਤੁਹਾਨੂੰ ਦੱਸਦਾ ਮੈਂ ਵੀ। ਆਹ ਆਪਣਾ ਆ ਗਿਆ ਸਟੇਨਲੈਸ ਸਟੀਲ ਦਾ ਵਾਲ। ਲੈ ਚੁੰਬਕ ਤੁਹਾਡਾ ਚੁੰਬੜਦਾ ਨਹੀਂ ਆ, ਥੱਲੇ ਡਿੱਗ ਪਿਆ। ਆ ਲੈ, ਠੀਕ ਹੈ। ਹੁਣ ਆਹ ਚੁੰਬਕ ਲਾ ਲਓ ਇਹਦੇ ਨਾਲ ਤੇ ਆਹ ਲੈ ਖੜ ਗਿਆ। ਇਸ ਕਾਰਨ ਕਰਕੇ ਤੁਹਾਨੂੰ ਲਾਈਵ ਪ੍ਰੂਫ ਦਿਖਾਇਆ ਜਾਂਦਾ ਵੀ ਇਹਨਾਂ ਦੀ ਗੱਲਾਂ ਦੇ ਵਿੱਚ ਦਮ ਹੈ ਜਾਂ ਨਹੀਂ ਹੈ। ਇਸ ਕਾਰਨ ਕਰਕੇ ਜਦੋਂ ਵੀ ਤੁਸੀਂ ਆਪਣੇ ਟਰੈਕਟਰ ਦੇ, ਚਾਹੇ ਆਪਣੇ ਖਰਾਦ ਵਾਲੇ ਮਕੈਨਿਕ ਆ, ਚਾਹੇ ਟਰੈਕਟਰ ਮਕੈਨਿਕ ਆ, ਬਾਕੀ ਜਿਹੜੇ ਵਿਦਵਾਨ ਆ ਉਹ ਤਾਂ ਸਾਡੇ ਤੋਂ ਪਰੇ ਰਹਿਣ, ਹਨਾ, ਕਿਉਂਕਿ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਪਤਾ ਆਪਣੇ ਨਾਲੋਂ। ਪਰ ਲੇਕਿਨ ਜਿਹੜੇ ਭਰਾ ਆਪਣੇ ਤੋਂ ਕੁਝ ਨਾ ਕੁਝ ਸਿੱਖਣਾ ਚਾਹੁੰਦੇ ਆ ਜਾਂ ਆਪਣੇ ਜਿਹੜੇ ਸਟੂਡੈਂਟ ਵੀਰ ਆਪਣੇ ਆਪਣੇ ਇੰਜੀਨੀਅਰ ਦਾ ਕੋਰਸ ਕਰ, ਕਿਉਂਕਿ ਜਿਹੜੇ ਜ਼ਿਆਦਾਤਰ ਆਪਣੀ ਵੀਡੀਓ ਅੰਮ੍ਰਿਤਸਰ ਏਰੀਆ ਦੇ ਵਿੱਚ ITI ਦੇ ਵਿੱਚ ਦਿਖਾਈਆਂ ਜਾਂਦੀਆਂ, ਇਸ ਕਾਰਨ ਕਰਕੇ ਦਿਖਾਈਆਂ ਜਾਂਦੀਆਂ ਜੇ ਆਪਾਂ ਨੂੰ ਕੁਝ ਨਾ ਕੁਝ ਉਸ ਚੀਜ਼ ਬਾਰੇ ਗਿਆਨ ਆ। ਇਸ ਕਾਰਨ ਕਰਕੇ ਜਿਹੜੇ ਆਪਣੇ ਖਰਾਦ ਵਾਲੇ ਮਕੈਨਿਕ ਆ, ਚਾਹੇ ਆਪਣੇ ਟਰੈਕਟਰ ਮਕੈਨਿਕ ਆ, ਉਹ ਆਪਣੇ ਜਦੋਂ ਵੀ ਤੁਸੀਂ ਪਾਰਟ ਦੁਕਾਨ ਤੋਂ ਲਵੋ ਤਾਂ ਆਪਣੇ ਵਾਲਾਂ ਨੂੰ ਇੱਕ ਵਾਰੀ ਜ਼ਰੂਰ ਚੈੱਕ ਕਰਕੇ ਦੇਖਣਾ, ਹਨਾ। ਇਹ ਤਜਰਬਾ ਤੁਸੀਂ ਕਰਨਾ ਜ਼ਰੂਰ ਆਪਣੇ ਆਪਣੇ ਟਰੈਕਟਰ ਦੇ ਉੱਪਰ, ਆਪਣੇ ਆਪਣੇ ਪਾਰਟਸ ਦੇ ਉੱਪਰ, ਜਿਹੜੇ ਟਰੈਕਟਰ ਰਿਪੇਅਰ ਕਰਦੇ ਨੇ ਜਾਂ ਜਿਹੜੇ ਮਕੈਨਿਕ ਆ, ਖਰਾਦ ਵਾਲੇ ਵੀਰ ਕੰਮ ਕਰਦੇ, ਜਾਂ ਜਿਹੜੇ ਟਰੈਕਟਰ ਦੇ ਓਨਰ ਨੇ, ਜਿਹੜੇ ਟਰੈਕਟਰ ਦੇ ਆਪਣੇ ਫਾਰਮਰ ਨੇ, ਉਹ ਟੈਸਟ ਜ਼ਰੂਰ ਕਰਨ ਜਿਹੜੇ ਕਿ ਇੰਜਨ ਦਾ ਕੰਮ ਕਰਾ ਰਹੇ ਆ ਵੀ ਸਾਡੇ ਟਰੈਕਟਰ ਦੇ ਵਿੱਚ ਵਾਕਈ ਜੈਨੂਅਨ ਪਾਰਟ ਪੈ ਰਿਹਾ। ਉਹ ਤੁਸੀਂ ਆਪਣੇ ਵਾਲਾਂ ਨੂੰ ਪਰਖ ਕੇ ਪਤਾ ਲੱਗ ਜਾਊਗਾ ਤੁਹਾਨੂੰ ਵੀ ਜੇ ਤੁਹਾਡੇ ਵਾਲਾਂ ਦਾ ਇਹ ਮੇਰਾ ਤਜਰਬਾ ਸਹੀ ਹੋਇਆ ਤਾਂ ਤੁਹਾਡਾ ਇੰਜਨ ਦਾ ਸਮਾਨ ਵੀ ਬਿਲਕੁਲ ਸਹੀ ਆ। ਜੇ ਮੰਨ ਲਓ ਇਹ ਤਜਰਬਾ ਫੇਲ ਆ ਉਸੇ ਵਾਲਾਂ ਦੇ ਉੱਪਰ, ਫਿਰ ਉਹ ਵਾਲ ਜਿਹੜੇ ਕੱਚੇ ਆ, ਦੇਸੀ ਆ। ਇਸ ਕਾਰਨ ਕਰਕੇ ਮਿੱਤਰੋ, ਜਿਹੜਾ ਤੁਹਾਨੂੰ ਅਸੀਂ ਕੁਝ ਨਾ ਕੁਝ ਸਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜੋ ਤੁਹਾਡੇ ਕੁਝ ਨਾ ਕੁਝ ਮਿੱਤਰੋ ਪੱਲੇ ਪੈ ਸਕੇ। ਬਾਕੀ ਇਦਾਂ ਦੇ ਤਜਰਬੇ ਤੁਹਾਨੂੰ ਬਹੁਤ ਅਸੀਂ ਦੱਸਦੇ ਰਵਾਂਗੇ, ਅਲੱਗ-ਅਲੱਗ ਵਲੌਗ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ, ਜ਼ਰੂਰ ਤੁਸੀਂ ਦੇਖਿਓ, ਕਿਉਂਕਿ ਅਸੀਂ ਬੋਲ ਕੇ ਚਲਾ ਜਾਣਾ, ਕਿਉਂਕਿ ਤੁਸੀਂ ਕਿਤੇ ਆਪਣੇ ਧੋਖਾ ਨਾ ਖਾ ਲਿਓ, ਹਨਾ, ਕਿਸੇ ਵੀ ਸਮਾਨ ਦੇ ਵਿੱਚ ਜਾਂ ਕਿਸੇ ਫਿਟਿੰਗ ਦੇ ਵਿੱਚ, ਹਨਾ। ਇਸ ਕਾਰਨ ਕਰਕੇ ਤੁਹਾਨੂੰ ਅਸੀਂ ਇਦਾਂ ਦੇ ਤਜਰਬੇ ਦੱਸਦੇ ਰਹਿੰਦੇ ਆ। ਬਾਕੀ ਜੇ ਕਿਸੇ ਭਰਾ ਨੇ ਆਪਣੇ ਕੋਲੇ ਵਰਕ ਕਰਾਉਣਾ, ਹੁਣੇ ਬੁਕਿੰਗ ਚਾਲੂ ਆ, ਤੁਸੀਂ ਕਰਵਾ ਸਕਦੇ ਹੋ, ਫਿਰ ਉਸ ਤੋਂ ਬਾਅਦ ਤੁਹਾਡਾ ਵਾਰੀ ਨਹੀਂ ਆਉਣੀ, ਹਨਾ। ਤੇ ਚਲੋ ਅੱਜ ਦਾ ਜਿਹੜਾ ਤਜਰਬਾ ਤੁਹਾਨੂੰ ਆਪਣਾ ਚੰਗਾ ਲੱਗਿਆ ਹੋਊਗਾ ਤੇ ਵੀਡੀਓ ਦੀ ਕਰਦੇ ਆਪਾਂ ਸਮਾਪਤੀ ਇੱਥੇ ਹੀ, ਹਨਾ। ਮਿਲਾਂਗੇ ਤੁਹਾਡੇ ਨਾਲ ਹੁਣ ਅਗਲੀ ਵੀਡੀਓ ਤੇ ਨਵੀਂ ਵੀਡੀਓ ਦੇ ਵਿੱਚ। ਬਾਕੀ ਜਾਂਦੇ ਜਾਂਦੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਇੱਕ ਲਾਈਕ ਜਰੂਰ ਕਰ ਦਿਓ ਵੀਡੀਓ ਨੂੰ, ਠੀਕ ਹੈ ਜੀ। ਤੇ ਐਂਡ ਤੇ ਤੁਹਾਨੂੰ ਸ਼ਾਰਟ ਜਿਹਾ ਦਿਖਾਉਂਦੇ ਆਪਾਂ ਜਿਹੜਾ ਖਰਾਦ ਦਾ ਕੰਮ ਚੱਲ ਰਿਹਾ, ਫਿਰ ਉਸ ਤੋਂ ਬਾਅਦ ਵੀਡੀਓ ਦੀ ਸਮਾਪਤੀ ਹੋ ਜੂਗੀ ਤੇ ਫਿਰ ਕੱਲ੍ਹ ਨੂੰ ਆਊਗਾ ਆਪਣਾ ਅਗਲਾ ਵਲੌਗ, ਠੀਕ ਹੈ। ਤੇ ਕਿਉਂ ਕੱਲ੍ਹ ਨੂੰ ਆਪਣਾ 69 11 ਦਾ ਵਲੌਗ ਪੈਂਡਿੰਗ ਪਿਆ ਗਾ, ਜਿਹੜਾ ਕਿ ਆਪਾਂ ਮੱਲਕਿਆਂ ਤੋਂ ਤਿਆਰ ਕੀਤਾ ਸੀਗਾ, ਜਿਹੜੇ ਉਸ ਟਰੈਕਟਰ ਤੇ ਵੀ ਭਰਾ ਦੇ ਬਹੁਤ ਪੈਸੇ ਲੱਗੇ ਆ, ਤੇ ਉਹਦੀ ਵੀ ਕਹਾਣੀ ਤੁਹਾਨੂੰ ਕੱਲ੍ਹ ਨੂੰ ਸੁਣਨ ਨੂੰ ਮਿਲੂਗੀ ਇਸ ਚੈਨਲ ਦੇ ਉੱਪਰ, ਠੀਕ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।